ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦਰਸ਼ਨ ਕਰੋ ਗੁਰਦੁਆਰਾ ਪਾਤਸ਼ਾਹੀ ਛੇਵੀਂ ਬਾਬਾ ਭਾਈ ਰੂਪ ਚੰਦ ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਤੇ ਭਾਈ ਰੂਪ ਚੰਦ ਜੀ ਦਾ ਵਸਾਇਆ ਇਹ ਨਗਰ ਹੈ। ਇਸ ਸਥਾਨ ਤੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਜਦੋਂ ਮਹਾਰਾਜ ਦੀ ਜੰਗ ਲੜੀ, ਉਸ ਸਮੇਂ ਭਾਈ ਰੂਪ ਚੰਦ ਜੀ ਲੜਾਕੂ ਸਿੰਘ, ਘੋੜੇ, ਹਥਿਆਰ ਤੇ ਲੰਗਰ ਦੀ ਰਸਦ ਇਸ ਨਗਰ ਤੋਂ ਜਾਂਦੀ ਰਹੀ। ਭਾਈ ਰੂਪ ਚੰਦ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਅਨੰਨ ਸੇਵਕ ਹੋਏ। ਗੁਰੂ ਪਾਤਸ਼ਾਹ ਜੀ ਨੇ ਉਹਨਾਂ ਦੀ ਸੇਵਾ ਤੋਂ ਪ੍ਰਸੰਨ ਹੋ ਕੇ ਉਹਨਾਂ ਨੂੰ ਆਪਣੇ ਬਸਤਰ ਦਿੱਤੇ ਤੇ ਭਾਈ ਵਾਲਾ ਨਿੱਘਾ ਪਿਆਰ ਬਖਸ਼ਿਆ। ਆਓ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ ਤੇ ਜਾਣਦੇ ਹਾਂ ਕਿ ਕੀ ਹੈ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ।
ਦਰਸ਼ਨ ਕਰੋ ਜੀ ਗੁਰਦੁਆਰਾ ਪਾਤਸ਼ਾਹੀ ਛੇਵੀਂ ਬਾਬਾ ਭਾਈ ਰੂਪ ਚੰਦ ਜੀ। ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੇ ਉਹਨਾਂ ਦੇ ਅਨੰਨ ਸੇਵਕ ਬਾਬਾ ਭਾਈ ਰੂਪ ਚੰਦ ਜੀ ਦੇ ਪਵਿੱਤਰ ਚਰਨਾਂ ਦੇ ਨਾਲ ਵਸਾਇਆ ਇਹ ਪਿੰਡ ਹੈ, ਜਿਹਦਾ ਨਾਮ ਹੈ ਸਮਾਧ ਭਾਈ। ਇਹ ਇਤਿਹਾਸਕ ਨਗਰ ਹੈ ਮੋਗੇ ਜ਼ਿਲ੍ਹੇ ਦਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਆਪਣੇ ਪ੍ਰਚਾਰ ਦੇ ਦੌਰਾਨ ਤੇ ਮਹਾਰਾਜ ਦੀ ਲੜਾਈ ਦੀ ਤਿਆਰੀ ਸੰਬੰਧੀ ਮਾਲਵਾ ਖੇਤਰ ਦੇ ਵਿੱਚ ਵਿਚਰਦੇ ਰਹੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹੀਦੀ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਫੌਜਾਂ ਦੀ ਸਿਰਜਣਾ ਕੀਤੀ, ਮੀਰੀ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ ਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਥਾਪਨਾ ਕਰਕੇ ਸਿੱਖਾਂ ਨੂੰ ਇੱਕ ਮਜ਼ਬੂਤ ਸੰਗਠਿਤ ਜਥੇਬੰਦੀ ਦਾ ਰੂਪ ਦਿੱਤਾ, ਕਿਉਂਕਿ ਉਸ ਸਮੇਂ ਮੁਗਲ ਹਕੂਮਤ ਨੂੰ ਸਿੱਖਾਂ ਦੀ ਉੱਭਰ ਰਹੀ ਸ਼ਕਤੀ ਫੁੱਟੀ ਅੱਖ ਵੀ ਭਾਉਂਦੀ ਨਹੀਂ ਸੀ। ਮਾਲਵੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸਦਰ ਡਰੋਲੀ ਭਾਈ ਸੀ। ਗੁਰੂ ਪਾਤਸ਼ਾਹ ਜੀ ਦਾ ਮਾਲਵੇ ਵਿੱਚ ਬਹੁਤ ਹੀ ਸਤਿਕਾਰ ਸੀ। ਉਹ ਡਰੋਲੀ ਭਾਈ ਤੋਂ ਆਮ ਹੀ ਪਿੰਡ ਫੂਲ ਮਹਾਰਾਜ, ਨਥਾਣਾ, ਦੀਨਾ ਸਾਹਿਬ, ਕਾਂਗੜ, ਭਾਈ ਰੂਪਾ, ਸਮਾਧ ਭਾਈ ਪਿੰਡਾਂ ਦੇ ਵੱਲ ਗੁਰੂ ਪਾਤਸ਼ਾਹ ਜੀ ਆਉਂਦੇ ਰਹਿੰਦੇ ਸੀ। ਉਹਨਾਂ ਵੇਲਿਆਂ ਵਿੱਚ ਮਾਲਵਾ ਦੇਸ਼ ਰੇਤ ਦੇ ਉੱਚੇ ਉੱਚੇ ਟਿੱਬਿਆਂ, ਕਰੀਰਾਂ, ਮਲਿਆਂ, ਝਾੜੀਆਂ ਨਾਲ ਭਰਿਆ ਮਾਰੂਥਲ ਸੀ। ਦਸ ਪੰਦਰਾਂ ਕੋਹਾਂ ਵਿੱਚ ਕਿਤੇ ਵੀ ਪਾਣੀ ਦੀ ਢਾਬ ਜਾਂ ਝਿੜੀ ਹੁੰਦੀ, ਗੁਰੂ ਪਾਤਸ਼ਾਹ ਜੀ ਉਸੇ ਥਾਂ ਝਿੜੀ ਵਾਲੇ ਥਾਂ ਹੀ ਆਪਣਾ ਉਤਰਾਅ ਕਰਦੇ ਸੀ, ਰੁਕਦੇ ਸੀ, ਕਿਉਂਕਿ ਗੁਰੂ ਪਾਤਸ਼ਾਹ ਜੀ ਦੇ ਨਾਲ ਪੰਦਰਾਂ ਹਜ਼ਾਰ ਪੰਦਰਾਂ ਸੌ ਜਿਹੜੇ ਫੌਜੀ ਜਵਾਨ ਸੀ, ਘੋੜ ਸਵਾਰ ਸੀ, ਉਹ ਹੁੰਦੇ ਸੀ। ਅਜਿਹੀਆਂ ਝਿੜੀਆਂ ਉੱਪਰ ਆਪਣਾ ਉਤਾਰ ਕਰਦੇ ਸੀ ਜਿੱਥੇ ਘੋੜਿਆਂ ਦੇ ਖਾਣ ਲਈ ਹਰਾ ਚਾਰਾ ਹੁੰਦਾ।
ਤੇ ਸਮਾਧ ਭਾਈ ਇਸ ਪਿੰਡ ਦੇ ਵਿੱਚ ਇੱਕ ਬਹੁਤ ਵੱਡੀ ਢਾਬ ਝਿੜੀ ਸੀ। ਅਜਿਹੀ ਢਾਬ ਝਿੜੀ ਪਿੰਡ ਨਥਾਣਾ ਤੇ ਮਹਿਰਾਜ ਦੇ ਵਿਚਕਾਰ ਸੀ, ਜਿੱਥੇ ਗੁਰੂ ਪਾਤਸ਼ਾਹ ਜੀ ਦੀ ਜੰਗ ਹੋਈ ਹੈ। ਉਸ ਝਿੜੀ ਨੂੰ ਕਾਲੂ ਨਾਥ ਦੀ ਗੰਗਾ ਕਿਹਾ ਜਾਂਦਾ ਸੀ। ਉਸ ਸਮੇਂ ਪਾਤਸ਼ਾਹ ਮੁਗਲ ਫੌਜ ਦੇ ਨਾਲ ਸਖਤ ਲੜਾਈ ਦੀ ਤਿਆਰੀ ਕਰ ਰਹੇ ਸੀ, ਕਿਉਂਕਿ ਭਾਈ ਬਿਧੀ ਚੰਦ ਜੀ ਦੇ ਵੱਲੋਂ ਕਾਬਲ ਤੋਂ ਗੁਰੂ ਸਾਹਿਬ ਨੂੰ ਭੇਟ ਕੀਤੇ ਗਏ ਘੋੜੇ ਲਾਹੌਰ ਦੇ ਸ਼ਾਹੀ ਤਬੇਲੇ ਵਿੱਚੋਂ ਛੁਡਾ ਲੈਣ ਕਰਕੇ ਨਮੋਸ਼ੀ ਦੇ ਨਾਲ ਭਰੀ ਮੁਗਲ ਹਕੂਮਤ ਲਾਹੌਰ ਤੋਂ ਮਾਲਵਾ ਦੇ ਵੱਲ ਸਿੱਖ ਫੌਜਾਂ ਉੱਪਰ ਹਮਲਾ ਕਰਨ ਲਈ ਆ ਰਹੀ ਸੀ, ਜਿਸ ਕਰਕੇ ਗੁਰੂ ਸਾਹਿਬ ਜੀ ਨੇ ਮਹਾਰਾਜ ਦੀ ਜੰਗ ਸਮੇਂ ਇਸ ਢਾਬ ਦੇ ਦੁਆਲੇ ਹੀ ਆਪਣੀ ਮੋਰਚਾਬੰਦੀ ਕੀਤੀ। ਜੰਗ ਦੀ ਤਿਆਰੀ ਸੰਬੰਧੀ ਗੁਰੂ ਪਾਤਸ਼ਾਹ ਜੀ ਨੇ ਭਾਈ ਰੂਪ ਚੰਦ ਤੇ ਰਾਏ ਜੋਧ ਕਾਂਗੜ ਵਾਲੇ ਵਿਚਕਾਰ ਬੈਠਕਾਂ ਵੀ ਅਜਿਹੀਆਂ ਝਿੜੀਆਂ ਦੇ ਵਿੱਚ ਹੀ ਗੁਰੂ ਪਾਤਸ਼ਾਹ ਕਰਿਆ ਕਰਦੇ ਸੀ। ਮਹਾਰਾਜ ਦੀ ਲੜਾਈ ਵਿੱਚ ਦੋਹਾਂ ਧਿਰਾਂ ਦਾ ਬਹੁਤ ਨੁਕਸਾਨ ਹੋਇਆ, ਪਰ ਜਿੱਤ ਆਖਰ ਨੂੰ ਸਿੱਖ ਫੌਜ ਦੀ ਹੋਈ। ਭਾਈ ਰੂਪ ਚੰਦ ਜੀ ਨੇ ਮਹਾਰਾਜ ਦੀ ਜੰਗ ਵਿੱਚ ਲੜਾਕੂ ਜਵਾਨ, ਘੋੜੇ, ਰਸਦ ਭੇਜਣ ਤੋਂ ਇਲਾਵਾ ਫੌਜਾਂ ਦੇ ਲਈ ਲੰਗਰ ਤੇ ਜ਼ਖਮੀਆਂ ਦੀ ਸਾਂਭ ਸੰਭਾਲ ਕਰਨ ਵਿੱਚ ਭਾਈ ਰੂਪ ਚੰਦ ਜੀ ਨੇ ਬਹੁਤ ਉੱਘਾ ਯੋਗਦਾਨ ਪਾਇਆ, ਜਿਸ ਤੋਂ ਪ੍ਰਸੰਨ ਹੋ ਕੇ ਗੁਰੂ ਪਾਤਸ਼ਾਹ ਜੀ ਨੇ ਭਾਈ ਰੂਪ ਚੰਦ ਜੀ ਨੂੰ ਆਪਣੇ ਬਸਤਰ ਦੇ ਕੇ ਭਾਈ ਵਰਗਾ ਨਿੱਘਾ ਪਿਆਰ ਬਖਸ਼ਿਆ। ਮਾਲਵੇ ਵਿੱਚ ਸਿੱਖਾਂ ਦਾ ਪ੍ਰਤੀਨਿਧ ਥਾਪਿਆ। ਗੁਰੂ ਪਾਤਸ਼ਾਹ ਜੀ ਤੇ ਭਾਈ ਰੂਪ ਚੰਦ ਜੀ ਦਾ ਸਨੇਹ ਹੀ ਅਟੁੱਟ ਰਿਹਾ। ਇਹ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਸਥਾਨ ਹੈ। ਗੁਰਦੁਆਰਾ ਪਾਤਸ਼ਾਹੀ ਛੇਵੀਂ ਤੇ ਭਾਈ ਰੂਪ ਚੰਦ ਜੀ ਸਮਾਧ, ਪਿੰਡ ਸਮਾਧ ਭਾਈ, ਜ਼ਿਲ੍ਹਾ ਮੋਗਾ। ਬੇਨਤੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਸ ਇਤਿਹਾਸ ਦਾ ਹਰ ਇੱਕ ਨੂੰ ਪਤਾ ਲੱਗੇ। ਵਾਹਿਗੁਰੂ ਜੀ ਕਾ ਖਾਲਸਾ।